ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਪਡਿਆਲਾ ਦੇ ਵਿੱਚ ਉਸ ਵਾਹਿਗੁਰੂ ਦਾ, ਉਸ ਸੱਚੇ ਪਾਤਸ਼ਾਹ ਦਾ, ਅਕਾਲ ਪੁਰਖ ਦਾ ਸ਼ੁਕਰਾਨਾ ਕਰਨ ਲਈ ਬੈਠੇ ਹਾਂ, ਜਿਨ੍ਹਾਂ ਦੀ ਕਿਰਪਾ ਸਦਕਾ ਪਿੰਡ ਪਡਿਆਲਾ ਦੇ ਬਾਕੀ ਅਲੱਗ-ਅਲੱਗ ਪਿੰਡਾਂ ਦੇ ਪਤਵੰਤਿਆਂ ਨਾਲ ਸਰਦਾਰ ਬਲਬੀਰ ਸਿੰਘ ਜੀ ਰਾਜੇਵਾਲ ਦੀ ਮਿਹਨਤ ਸਦਕਾ ਅੱਜ ਆਪਾਂ ਇੱਕ ਲੜਾਈ ਜਿੱਤੇ ਆ। ਕਿਉਂਕਿ ਕਹੇ ਕਰਦੇ ਸਿਆਣੇ, ਅੱਜ ਕੱਲ੍ਹ ਸਰਕਾਰਾਂ, ਇਹ ਲੋਕਾਂ ਦੀਆਂ ਸਰਕਾਰਾਂ ਲੋਕਾਚਾਰਿਕ ਬਣਦੀਆਂ ਨੇ, ਪਰ ਬਾਅਦ ਦੇ ਵਿੱਚ ਇਹ ਲੋਕਾਂ ਦੀਆਂ ਨਹੀਂ ਰਹਿੰਦੀਆਂ। ਕਹੇ ਕਰਦੇ, ਆਪਣੀ ਰਾਖੀ ਆਪ ਕਰੋ, ਸਰਕਾਰਾਂ ਤੇ ਨਾ ਝਾਕ ਕਰੋ। ਅੱਜ ਤੁਸੀਂ ਲੋਕਾਂ ਨੇ ਤੇ ਕਿਸਾਨ ਯੂਨੀਅਨ ਰਾਜੇਵਾਲ ਜੀ ਦੀ ਅਗਵਾਈ ਦੇ ਵਿੱਚ, ਚਾਹੇ ਉਹ ਸਾਡੇ ਜ਼ਿਲ੍ਹਾ ਪ੍ਰਧਾਨ ਕਿਰਪਾਲ ਸਿੰਘ ਜੀ ਸਿਆਊ, ਚਾਹੇ ਉਹ ਲੋਕ ਹਿੱਤ ਮਿਸ਼ਨ ਦੇ ਕਿਸਾਨ ਆਗੂ, ਚਾਹੇ ਪਿੰਡ ਪਡਿਆਲੇ ਤੋਂ, ਚਾਹੇ ਸਾਡੇ ਸਤਿਕਾਰਯੋਗ ਪੰਜਾਬ ਦੇ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਸਰਦਾਰ ਬਲਬੀਰ ਸਿੰਘ ਜੀ ਰਾਜੇਵਾਲ, ਉਹਨਾਂ ਦੀ ਮਿਹਨਤ ਸਦਕਾ ਅੱਜ ਇੱਕ ਲੜਾਈ ਤੁਸੀਂ ਲੋਕਾਂ ਨੇ ਜਿੱਤੀ ਹੈ। ਤੁਹਾਨੂੰ ਅੱਗੇ ਵੀ ਆਪਣੀਆਂ ਲੜਾਈਆਂ ਆਪ ਜਿੱਤਣੀਆਂ ਪੈਣੀਆਂ, ਕਿਉਂਕਿ ਇਹ ਸਰਕਾਰਾਂ ਇੰਨੀਆਂ ਬੋਲੀਆਂ ਹੋ ਚੁੱਕੀਆਂ ਨੇ। ਜਿਹੜੀ ਆ ਸਰਕਾਰ ਹੁਣ ਕਹਿੰਦੀ ਸੀ ਸ਼ਹੀਦ ਭਗਤ ਸਿੰਘ ਦੇ ਸੁਪਨਿਆਂ ਤੇ ਸਰਕਾਰ ਆਉਣ ਵਾਲੀ, ਇਨਕਲਾਬੀ ਸਰਕਾਰ ਆਉਣ ਵਾਲੀ, ਅੱਜ ਲੋਕਾਂ ਨੂੰ ਕਿਹੜੇ ਮੂੰਹ ਗੇਰ ਰਹੀ ਹੈ, ਤੁਹਾਨੂੰ ਆਪ ਪਤਾ। ਚਾਹੇ ਪਿੱਛੇ ਮੋਦੀ ਸਰਕਾਰ ਨੇ ਸਾਡੇ ਨਾਲ ਧੱਕਾ ਕੀਤਾ, ਪਰ ਅੱਜ ਪੰਜਾਬ ਸਰਕਾਰ ਵੀ ਕਿਸੇ ਗੱਲੋਂ ਘੱਟ ਨਹੀਂ ਹੈ। ਭਗਤ ਸਿੰਘ ਦੇ ਰੰਗਾਂ ਤੇ ਆਉਣ ਵਾਲੀ ਸਰਕਾਰ, ਤੁਸੀਂ ਪਿੱਛੇ ਦੇਖਿਆ ਹੀ ਹੈ, ਸਰਦਾਰ ਊਧਮ ਸਿੰਘ ਦੇ, ਸ਼ਹੀਦ ਊਧਮ ਸਿੰਘ ਦੇ ਪਰਿਵਾਰ ਨੂੰ ਇੱਕ ਉੱਪਰਲੀ ਸਟੇਜ ਤੋਂ ਉਤਾਰ ਕੇ ਥੱਲੇ ਬਿਠਾ ਦਿੱਤਾ ਗਿਆ, ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ। ਇਹ ਸ਼ਹੀਦਾਂ ਦੇ ਆਉਣ ਵਾਲੀ ਸਰਕਾਰ, ਇਹ ਕਿਸੇ ਦੇ ਮਿੱਤਰ ਨਹੀਂ, ਸਿਰਫ ਇੱਕੋ ਨੌਕਰੀ ਲਈ ਸ਼ਹੀਦ ਊਧਮ ਸਿੰਘ ਦਾ ਪਰਿਵਾਰ, ਮੁਹੰਮਦ ਸਿੰਘ ਆਜ਼ਾਦ ਦਾ ਪਰਿਵਾਰ ਇੱਕ ਨੌਕਰੀ ਲਈ ਮੰਗ ਪੱਤਰ ਦੇਣ ਗਿਆ ਸੀ 31 ਜੁਲਾਈ ਨੂੰ। ਸੋ ਭਰਾਵੋ, ਉਹਨੂੰ ਚੱਕ ਕੇ ਐਸਡੀਐਮ ਪਹਿਲਾਂ ਸਟੇਜ ਤੇ ਲੈ ਗਿਆ, ਸਟੇਜ ਤੇ ਐਸਐਚਓ ਨੇ ਥੱਲੇ ਬਿਠਾ ਦਿੱਤਾ, ਕਿਉਂਕਿ ਨੌਕਰੀ ਮੰਗਣੀ ਇੱਕ ਗੁਨਾਹ ਹੈ। ਜਦੋਂ ਆਪ ਦੀ ਵਾਰੀ ਆਉਂਦੀ ਹੈ, ਚਾਹੇ ਉਹ ਬੇਅੰਤ ਸਿੰਘ ਦਾ ਪਰਿਵਾਰ ਹੋਵੇ, ਚਾਹੇ ਹੋਰ ਪਰਿਵਾਰ ਹੋਣ, ਆਪਣੀਆਂ ਇਹ ਨੌਕਰੀਆਂ ਡੀਐਸਪੀ ਤੋਂ ਲੈ ਕੇ ਹਰੇਕ ਨੌਕਰੀ ਇਹਨਾਂ ਨੇ ਹਾਸਲ ਕੀਤੀਆਂ ਨੇ। ਸ਼ਹੀਦਾਂ ਦੇ ਨਾਂ ਦੀ ਆਉਣ ਵਾਲੀ ਪਰਿਵਾਰ ਇੱਕ ਵੈਸੇ ਹੀ ਇੱਕ ਤੁਹਾਨੂੰ ਮੂਰਖ ਬਣਾਉਣ ਵਾਲਾ ਕੰਮ ਹੈ। ਅੱਜ ਭਗਵੰਤ ਸਿੰਘ ਮਾਨ ਕਿਹੜੀਆਂ ਗੱਲਾਂ ਤੇ ਉਤਰ ਆਏ ਨੇ, ਤੁਹਾਨੂੰ ਆਪ ਪਤਾ। ਲੈਂਡ ਪੂਲਿੰਗ ਦਾ ਮਾਮਲਾ, 65,000 ਏਕੜ ਤੁਹਾਡੀ ਜ਼ਮੀਨ ਉਪਜਾਊ, ਜਿਹੜੀ ਲੱਖਾਂ ਹੀ ਲੋਕਾਂ ਨੂੰ ਖਵਾਉਣ ਵਾਲੀ ਭੂਮੀ, ਤੁਹਾਡੀ ਆਪਣੀ ਜ਼ਮੀਨ ਜਿਹੜੀ ਤੁਹਾਡੇ ਪੁਰਖਿਆਂ ਦਾਦਿਆਂ ਨੇ ਬਣਾ ਕੇ ਦਿੱਤੀ, ਉਹਨੂੰ ਹੜੱਪਣ ਨੂੰ ਫਿਰਦੀ ਹੈ, ਕਿਉਂਕਿ ਪੰਜਾਬ ਦੇ ਹਮੇਸ਼ਾ ਹੀ ਵੈਰੀ ਰਹੇ ਨੇ, ਚਾਹੇ ਉਹ ਦਿੱਲੀ ਸਰਕਾਰ ਹੈ, ਚਾਹੇ ਇੱਥੋਂ ਦੀਆਂ ਸਰਕਾਰਾਂ ਨੇ। ਭਗਵੰਤ ਮਾਨ ਵੀ ਉਹਨਾਂ ਰਾਹਾਂ ਤੇ ਚੱਲਿਆ ਹੋਇਆ। ਲੈਂਡ ਪੂਲਿੰਗ ਦੇ ਵਿੱਚ ਅੱਜ ਸੰਘਰਸ਼ ਜ਼ੋਰਾਂ ਤੇ ਹੈ। ਮੈਂ ਤੁਹਾਨੂੰ ਵੀ ਅਪੀਲ ਕਰਦਾ, 24 ਤਰੀਕ ਦੀ ਰੈਲੀ ਹੈ ਰੱਖੀ ਸਮਰਾਲੇ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ, ਵੀ ਹੁੰਮ ਹੁਮਾ ਕੇ ਪਹੁੰਚੋ। ਜਿਸ ਤਰ੍ਹਾਂ ਪਹਿਲਾਂ ਤੁਸੀਂ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਪਿੰਡ ਪਡਿਆਲੇ ਤੋਂ, ਆਲੇ ਦੁਆਲੇ ਇਲਾਕਿਆਂ ਤੋਂ, ਮਾਜਰੀ ਤੋਂ, ਚਾਹੇ ਨੇੜੇ ਤੇੜੇ ਤੋਂ ਲੱਖਾਂ ਹੀ ਟਰਾਲੀਆਂ, ਹਜ਼ਾਰਾਂ ਹੀ ਟਰਾਲੀਆਂ ਤੁਹਾਡੀਆਂ ਨਿਕਲੀਆਂ ਸੀ ਜ਼ਿਲ੍ਹੇ ਮੋਹਾਲੀ ਚੋਂ, ਲੰਗਰ ਲੈ ਕੇ ਵੀ ਨਿਕਲੇ ਸੀ ਤੁਸੀਂ। ਏਦਾਂ ਹੀ ਮੈਂ ਹੁਣ ਵੀ ਤੁਹਾਨੂੰ ਬੇਨਤੀ ਕਰਦਾ, ਕਿਉਂਕਿ ਜਿਹੜੇ ਮਸਲੇ ਨੇ ਸਰਕਾਰਾਂ ਦੇ ਖਿਲਾਫ, ਇਹ ਲੋਕਾਂ ਦੁਆਰਾ ਹੀ ਜਿੱਤੇ ਜਾ ਸਕਦੇ ਨੇ। ਕੱਲਾ ਲੀਡਰ ਕੋਈ ਜਿੱਤ ਨਹੀਂ ਸਕਦਾ। ਜੇ ਤੁਸੀਂ ਲੋਕ ਸਾਥ ਦਿੰਦੇ ਨੇ ਤਾਂ ਹੀ ਜਿੱਤੇ ਜਾ ਸਕਦੇ ਨੇ। ਮੈਂ ਹੁਣ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਉਸ ਵਾਹਿਗੁਰੂ ਅੱਗੇ ਕਿ ਤੁਸੀਂ ਲੋਕ ਉਸੇ ਤਰ੍ਹਾਂ ਜਿਸ ਤਰ੍ਹਾਂ ਪਹਿਲਾਂ ਦਿੱਲੀ ਨੂੰ ਚਾਲੇ ਪਾਏ ਸੀ, ਐਸੀ ਤਰ੍ਹਾਂ ਆਪਣੇ ਪਿੰਡ ਪਿੰਡ ਚੋਂ, ਗਲੀਆਂ ਚੋਂ, ਘਰ ਘਰ ਚੋਂ ਰਿਸ਼ਤੇਦਾਰਾਂ ਨੂੰ ਅੱਗੇ ਲਾ ਕੇ ਰੈਲੀਆਂ ਦੇ ਵਿੱਚ ਆ ਮੋਰਚਾ ਜੋ ਵੀ ਐਸਕੇਐਮ ਦੇਣਗੇ ਉਹਦੇ ਵਿੱਚ ਪੁੱਜੋ। ਤੇ ਮੈਂ ਧੰਨਵਾਦ ਕਰਦਾ ਸਾਰੇ ਪਿੰਡ ਪਡਿਆਲਾ ਤੋਂ ਜਿੰਨੇ ਵੀ ਸਾਡੇ ਸਤਿਕਾਰਯੋਗ ਬੀਬੀਆਂ ਭੈਣਾਂ ਸਾਡੀਆਂ ਮੋਰਚੇ ਦੇ ਵਿੱਚ ਗਈਆਂ, ਮੋਰਚਾ ਡਟ ਕੇ ਕਈ ਮਹੀਨੇ ਲਾਇਆ। ਸਰਦਾਰ ਅਮਰਜੀਤ ਸਿੰਘ ਜੀ ਜਿਹੜਾ ਸਾਡੇ ਬਲਾਕ ਪ੍ਰਧਾਨ ਨੇ, ਉਹਨਾਂ ਨੇ ਅੱਗੇ ਹੋ ਕੇ ਨਾਲ ਤੁਹਾਡੇ ਪਿੰਡ ਪਡਿਆਲੇ ਤੋਂ ਜਾਂ ਅਲੱਗ-ਅਲੱਗ ਪਿੰਡਾਂ ਤੋਂ ਆਏ ਤੁਸੀਂ, ਬਹੁਤ ਧੰਨਵਾਦ ਕਰਦਾ। ਤੇ ਧੰਨਵਾਦ ਕਰਦਾ ਮੈਂ ਇੱਥੇ ਸਰਦਾਰ ਬਲਬੀਰ ਸਿੰਘ ਜੀ ਰਾਜੇਵਾਲ ਦਾ, ਜਿਨ੍ਹਾਂ ਦੀ ਸੋਚ ਸਦਕਾ, ਸਮਝ ਸਦਕਾ ਅਸੀਂ ਲੜਾਈ ਜਿੱਤ ਸਕੇ। ਕਿਉਂਕਿ ਲੋਕ ਅੱਗੇ ਬੈਠਦੇ ਨੇ ਤੇ ਜਿਹੜੇ ਲੀਡਰ ਹੁੰਦੇ ਨੇ ਉਹਨਾਂ ਦੀ ਸੋਚ ਤੇ ਸਮਝ, ਕਿਉਂਕਿ ਉਹਨਾਂ ਨੂੰ ਵੀ ਲੜਾਈ ਲੜਦੇ ਨੂੰ 50-52 ਸਾਲ ਹੋ ਗਏ ਜਿੰਨੀਆਂ ਸਾਡੀਆਂ ਉਮਰਾਂ ਨੇ, ਤੇ ਉਹਨਾਂ ਦੀ ਸੋਚ ਸਦਕਾ ਚਾਹੇ ਉਹ ਸੈਂਟਰ ਗਵਰਨਮੈਂਟ ਨੂੰ, ਚਾਹੇ ਉਹ ਪੰਜਾਬ ਸਰਕਾਰ ਨੂੰ ਲਾ ਕੇ ਉਹਨਾਂ ਨੇ ਕੰਮ ਕਰਾਇਆ। ਮੈਂ ਧੰਨਵਾਦੀ ਕਰਦੀ ਹਾਂ, ਸ਼ੁਕਰਾਨਾ ਕਰਦਾ ਉਸ ਵਾਹਿਗੁਰੂ ਦਾ, ਸੱਚੇ ਪਾਤਸ਼ਾਹ ਦਾ, ਜਿਨ੍ਹਾਂ ਸਦਕਾ ਅਸੀਂ ਇਹ ਕੰਮ ਕਰਨ ਚ ਨਿਪੁੰਨ ਚੜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।